ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਬਾ ਜੀ ਬੇਨਤੀ ਆ, ਇੱਕ ਤਾਂ ਜਿਹੜੇ ਆਗੂ ਨੇ, ਜਿਹੜੇ ਜਥੇਬੰਦੀਆਂ ਨੇ, ਜਿਹੜੇ ਦੋ ਫੋਰਮ ਨੇ ਅੱਜ ਤੁਹਾਡੀ ਲੜਾਈ ਲੜ ਰਹੀਆਂ ਨੇ, ਇਹ ਗੈਰ ਰਾਜਨੀਤਿਕ ਨੇ। ਇਹਨਾਂ ਨੇ ਕਦੇ ਇਲੈਕਸ਼ਨ ਨਹੀਂ ਲੜਿਆ, ਨਾ ਇਲੈਕਸ਼ਨ ਦੀ ਗੱਲ ਕਰਦੇ ਨੇ, ਠੀਕ ਹੈ? ਸਿਰਫ ਤੁਹਾਡੇ ਭਲੇ ਦੀ ਗੱਲ ਕਰਦੇ ਨੇ। ਤੁਹਾਡੀ MSP ਦੀ ਅੱਜ ਗੱਲ ਕਰ ਰਹੇ ਨੇ, ਠੀਕ ਹੈ? ਤੁਹਾਡੇ ਅੱਜ ਕਰਜ਼ਾ ਮੁਕਤੀ ਦੀ ਗੱਲ ਕਰ ਰਹੇ ਨੇ, ਠੀਕ ਹੈ? ਤੇ ਅੱਜ ਸਿੱਧਾ ਅਗਲਿਆਂ ਨੇ ਲਕੀਰ ਖਿੱਚ ਕੇ ਸਿੱਖੀ ਫਲਸਫੇ ਦੇ ਉੱਤੇ ਅਰਦਾਸ ਕਰਕੇ ਗੁਰਦੁਆਰਿਆਂ ਦੇ ਅੰਦਰ ਅੱਜ ਦਿੱਲੀ ਨੂੰ ਚਾਲੇ ਪਾਣੇ ਨੇ। ਅੱਜ ਸਟਾਰਟ ਹੋ ਜਾਣਗੇ ਚਾਲੇ ਦਿੱਲੀ ਨੂੰ। ਇਹ ਸਿੱਖੀ ਫਲਸਫੇ ਦੇ ਚੱਲਣ ਵਾਲੀ ਜਥੇਬੰਦੀਆਂ ਨੇ ਸਾਰੀ ਦੀਆਂ ਸਾਰੀਆਂ। ਤੇ ਬਾਬਾ ਜੀ ਦੂਜੇ ਪਾਸੇ ਨੇ ਕਾਮਰੇਡ, ਠੀਕ ਹੈ? ਅੱਜ ਤੁਹਾਡਾ ਵਿਰੋਧ ਕਰਨ ਤੇ ਲੱਗੇ ਹੋਏ ਨੇ। ਉਹ ਚਾਹੁੰਦੇ ਨਹੀਂ ਕਦੇ ਵੀ ਹਾਂ ਤੁਹਾਡਾ ਭਲਾ ਹੋਵੇ, ਠੀਕ ਹੈ, ਵੀ ਹਾਂ ਕਿਸਾਨਾਂ ਦੀ ਕਰਜ਼ਾ ਮੁਕਤੀ ਹੋਵੇ, ਕਿਸਾਨਾਂ ਨੂੰ MSP ਮਿਲੇ, ਠੀਕ ਹੈ ਨਾ? ਇਹ ਸਰਕਾਰ ਦੇ ਛੱਡੇ ਹੋਏ ਬੰਦੇ ਨੇ। ਤੇ ਬੇਨਤੀ ਕਰਦੇ ਆ ਬਾਬਾ ਜੀ, ਅਸੀਂ ਤਾਂ ਲਕੀਰ ਖਿੱਚ ਕੇ ਤੁਰਦੇ ਆ, ਦਿੱਲੀ ਨਾਲ ਮੱਥਾ ਲਾ ਕੇ ਦਿਖਾਵਾਂਗੇ 13 ਤਰੀਕ ਨੂੰ, ਠੀਕ ਹੈ? ਚਾਹੇ ਆਪਣੀਆਂ ਜਾਨਾਂ ਕਿਉਂ ਨਾ ਦੇਣੀਆਂ ਪੈਣ ਸਾਨੂੰ, ਠੀਕ ਹੈ? ਸਿੱਖੀ ਫਲਸਫੇ ਦੇ ਉੱਤੇ ਚੱਲਾਂਗੇ, ਆਪਣੇ ਗੁਰੂਆਂ ਦੇ ਸਿਧਾਂਤਾਂ ਦੇ ਉੱਤੇ ਚੱਲਾਂਗੇ। ਤੇ ਬੇਨਤੀ ਕਰਦੇ ਆ ਸਾਰਿਆਂ ਨੂੰ ਵੀ 13 ਤਰੀਕ ਨੂੰ ਆਪਣੇ ਟਰੈਕਟਰ ਦੇ ਨਿਸ਼ਾਨ ਸਾਹਿਬ ਲਾਓ, ਕਿਸਾਨੀ ਝੰਡੇ ਲਾਓ, ਠੀਕ ਹੈ? ਤੇ ਗੁਰਦੁਆਰਿਆਂ ਤੇ ਅਰਦਾਸ ਕਰਕੇ ਤੁਰੋ ਵੀ ਹਾਂ ਬਾਬਾ ਜੀ ਸਾਨੂੰ ਫਤਿਹ ਬਖਸ਼ਣ ਤੇ ਅਸੀਂ ਇਹ ਲੜਾਈ ਨੂੰ ਜਿੱਤਾਂਗੇ 13 ਤਰੀਕ ਨੂੰ। ਹੁਣ ਤੁਹਾਡੇ ਹੱਥ 'ਚ ਆ ਬਾਬਾ ਜੀ, ਲਕੀਰ ਖਿੱਚ ਕੇ ਤੁਰਨਾ ਜਾਂ ਨਾ ਕੈਮਰੇਡਾਂ ਦੇ ਪਿੱਛੇ ਲੱਗ ਕੇ ਆਪਣੇ ਘਰੇ ਰਹਿਣਾ ਆ, ਜਾਂ ਫਿਰ ਸਿੱਖੀ ਸਿਧਾਂਤਾਂ ਦੇ ਉੱਤੇ ਚੱਲ ਕੇ ਆਪਾਂ ਨੇ ਦਿੱਲੀ ਨਾਲ ਮੱਥਾ ਲਾਣਾ ਆ। ਤੇ ਬੇਨਤੀ ਕਰਦੇ ਆ ਸਾਰਿਆਂ ਨੂੰ, 13 ਤਰੀਕ ਨੂੰ ਜਿਹੜੇ ਜਿਹੜੇ ਬਾਰਡਰ ਲੱਗਦੇ ਨੇ ਸਾਰੇ ਤੋੜ ਕੇ ਦਿੱਲੀ ਵੱਲ ਕੂਚ ਕਰਾਂਗੇ, ਆਪਣੀ MSP ਲਵਾਂਗੇ, ਕਿਸਾਨਾਂ ਦਾ ਭਲਾ ਕਰਾਂਗੇ, ਮਜ਼ਦੂਰਾਂ ਦਾ ਭਲਾ ਕਰਾਂਗੇ। ਤੇ ਆ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਕਹਿੰਦਾ ਆਣ ਨਹੀਂ ਦੇਣੇ, ਕਹਿੰਦਾ ਕਿਸਾਨ ਦਿੱਲੀ। ਹਰਿਆਣਾ ਸਰਕਾਰ ਨੂੰ ਵੀ ਪੂਰਾ ਜ਼ੋਰ ਲਾ ਦਿਓ। ਪਤਾ ਨਹੀਂ ਕੀ ਦੀਵਾਰਾਂ ਦੂਰਾਂ ਜੀ ਕਰੀ ਜਾਂਦੇ ਨੇ ਕੰਕਰੀਟ ਦੀਆਂ। ਸਾਡੇ ਵੱਲੋਂ ਤਾਂ ਸਾਰੇ ਪੰਜਾਬ ਦੇ ਆਲੇ ਦੁਆਲੇ ਕਰ ਦਿਓ ਤੁਸੀਂ, ਕੰਧਾਂ ਪੱਕੀਆਂ ਕਰ ਦਿਓ। ਜੇ 12 13 ਤਰੀਕ ਤੋਂ ਪਹਿਲਾਂ ਸਾਡੀ MSP ਦਾ ਹੱਲ ਨਾ ਕੀਤਾ ਨਾ, ਸਾਡੀ ਕਰਜ਼ਾ ਮੁਕਤੀ ਦਾ, ਤੇਰਾ ਸਾਰਾ ਸੌਦਾ ਪੱਟ ਕੇ ਆਵਾਂਗੇ, ਰੋਕ ਕੇ ਦਿਖਾਈ। ਸਾਡੇ ਬਣਦੇ ਹੱਕ ਨੇ, ਸਾਡੀ MSP C2 plus 50 ਦੇ ਹਿਸਾਬ ਨਾਲ ਚਾਹੀਦੀ ਆ, ਤੇ ਜਿਹੜੀਆਂ ਮੰਗਾਂ ਨੇ ਬਾਕੀ ਦੀਆਂ ਉਹ ਵੀ ਮਨਵਾਉਣੀਆਂ ਨੇ। ਜਿੰਨਾ ਮਰਜ਼ੀ ਜ਼ੋਰ ਲਾ ਲੇ ਹਰਿਆਣਾ ਸਰਕਾਰ, BJP ਸਰਕਾਰ, RSS ਵਾਲੇ, ਸਭ ਕੁਝ ਪੱਟ ਕੇ ਆਵਾਂਗੇ 13 ਫਰਵਰੀ ਨੂੰ। ਸਾਰਿਆਂ ਨੂੰ ਬੇਨਤੀ ਆ, ਆਪਣੇ ਹੱਕਾਂ ਲਈ ਆਹੀ ਟਾਈਮ ਹੈ ਆਪਣੇ ਹੱਕਾਂ ਲਈ ਖੜਨ ਦਾ। ਦੁਬਾਰਾ ਲੜਾਈ ਲੜਨ ਜੋਗੇ ਨਹੀਂ ਰਹੋਗੇ ਜੇ ਹੁਣ ਨਾ ਲੜਾਈ ਲੜੀ। ਬੇਨਤੀ ਕਰ ਰਹੇ, ਆਪਣੇ ਹੱਕਾਂ ਪਿੱਛੇ ਨਿਕਲੋ ਘਰਾਂ ਚੋਂ। 13 ਤਰੀਕ ਨੂੰ ਵੱਧ ਤੋਂ ਵੱਧ ਸ਼ੰਭੂ ਟੋਲ ਟੈਕਸ ਤੇ ਪਹੁੰਚੋ ਆਪਣੇ ਟਰੈਕਟਰ ਲੈ ਕੇ ਤੇ ਟੋਚਨ ਲੈ ਕੇ, ਤੇ ਜਿਹੜਾ ਜਿਹੜਾ ਵੀ ਸਮਾਨ ਹੈਗਾ ਬੈਰੀਕੇਡ ਪੱਟਣ ਦਾ, ਅਸੀਂ ਵੀ ਸਾਰਾ ਪਹੁੰਚਾਇਆ ਹੋਇਆ ਤੇ ਤੁਸੀਂ ਵੀ ਲੈ ਕੇ ਪਹੁੰਚੋ ਵੱਧ ਤੋਂ ਵੱਧ। ਸਾਰਾ ਪੱਟ ਕੇ ਜਾਵਾਂਗੇ ਆਪਣੇ ਹੱਕਾਂ ਲਈ, ਆਪਣੀ ਫਸਲ ਲਈ, ਆਪਣੀ ਨਸਲ ਲਈ। ਦਿੱਲੀ ਕੂਚ ਕਰਕੇ ਦਿਖਾਵਾਂਗੇ। ਬਥੇਰੀ ਵਾਰ ਜਿੱਤੀ ਹੋਈ ਹੈ ਸਾਡੇ ਬਾਬੇ ਨੇ ਪਹਿਲਾਂ ਵੀ ਦਿੱਲੀ, ਅਸੀਂ ਦੁਬਾਰਾ ਫਿਰ ਜਿੱਤ ਕੇ ਆਵਾਂਗੇ।
ਬਿਲਕੁਲ ਜੀ, ਕਰੇਨਾਂ ਖੜੀਆਂ ਨੇ। ਘੱਗਰ ਦਰਿਆ ਪਰਲੇ ਪਾਸੇ ਵੀ ਕੰਧ ਆ। ਠੀਕ ਆ ਜੀ, ਆਹ ਘੱਗਰ ਦਰਿਆ ਹੈ ਤੇ ਇੱਧਰ ਆ ਜਾਮ ਲੱਗ ਗਿਆ ਹੈ। ਵੱਡੀਆਂ ਕੰਧਾਂ ਕਰਤੀਆਂ ਨੇ ਲੋਹੇ ਦੀਆਂ ਸਾਈਡਾਂ ਤੇ, ਕਿ ਸਾਈਡਾਂ ਤੇ ਪੱਥਰ ਵੀ ਨਾ ਸਿੱਟੇ ਜਾਣ, ਔਰ ਪੱਥਰ ਲਾ ਕੇ ਰੋਡ ਬਲਾਕ ਕਰ ਦਿੱਤਾ ਗਿਆ ਪੂਰੀ ਤਰ੍ਹਾਂ। ਡਬਲ ਡਬਲ ਪੱਥਰ ਰੱਖ ਕੇ ਵਿੱਚੋਂ ਸਰੀਏ ਵੈਲਡਿੰਗ ਕਰਕੇ ਪੂਰਾ ਪੁਖਤਾ ਪ੍ਰਬੰਧ ਕਰ ਦਿੱਤਾ ਗਿਆ ਹੈ। ਉਧਰ ਕਰੇਨਾਂ ਖੜੀਆਂ ਨੇ, ਉਧਰ ਵੀ ਪੱਥਰ ਲਾਤੇ ਆ ਡਬਲ ਡਬਲ। ਦੇਖੋ, ਰੋਡ ਬਿਲਕੁਲ ਬਲਾਕ ਕਰਤਾ। ਘੱਗਰ ਦਰਿਆ, ਸ਼ੰਭੂ ਬੈਰੀਅਰ, ਸ਼ੰਭੂ ਬਾਰਡਰ ਤੇ ਖੜੇ ਆ ਜੀ। ਸ਼ੰਭੂ ਬਾਰਡਰ ਜਿਹੜਾ ਘੱਗਰ ਦਾ ਪੁਲ ਵਾ ਇਹ, ਤੇ ਸ਼ੰਭੂ ਖੜੇ ਆ ਅਸੀਂ। ਹਾਂਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਮਿਤ ਸ਼ਾਹ ਕਹਿੰਦਾ ਆਣ ਨਹੀਂ ਦੇਣੇ, ਕਹਿੰਦਾ ਕਿਸਾਨ ਦਿੱਲੀ। ਹਰਿਆਣਾ ਸਰਕਾਰ ਨੂੰ ਵੀ ਪੂਰਾ ਜ਼ੋਰ ਲਾ ਦਿਓ, ਪਤਾ ਨਹੀਂ ਕੀ ਦੀਵਾਰਾਂ ਦੂਰਾਂ ਜੀ ਕਰੀ ਜਾਂਦੇ ਨੇ ਕੰਕਰੀਟ ਦੀਆਂ। ਸਾਡੇ ਵੱਲੋਂ ਤਾਂ ਸਾਰੇ ਪੰਜਾਬ ਦੇ ਆਲੇ ਦੁਆਲੇ ਕਰ ਦਿਓ ਤੁਸੀਂ, ਕੰਧਾਂ ਪੱਕੀਆਂ ਕਰ ਦਿਓ। ਜੇ 12 13 ਤਰੀਕ ਤੋਂ ਪਹਿਲਾਂ ਸਾਡੀ MSP ਦਾ ਹੱਲ ਨਾ ਕੀਤਾ ਨਾ, ਸਾਡੀ ਕਰਜ਼ਾ ਮੁਕਤੀ ਦਾ, ਤੇਰਾ ਸਾਰਾ ਸੌਦਾ ਪੱਟ ਕੇ ਆਵਾਂਗੇ, ਰੋਕ ਕੇ ਦਿਖਾਈ। ਸਾਡੇ ਬਣਦੇ ਹੱਕ ਨੇ, ਸਾਡੀ MSP C2 plus 50 ਦੇ ਹਿਸਾਬ ਨਾਲ ਚਾਹੀਦੀ ਆ, ਤੇ ਜਿਹੜੀਆਂ ਮੰਗਾਂ ਨੇ ਬਾਕੀ ਦੀਆਂ ਉਹ ਵੀ ਮਨਵਾਉਣੀਆਂ ਨੇ। ਜਿੰਨਾ ਮਰਜ਼ੀ ਜ਼ੋਰ ਲਾ ਲੇ ਹਰਿਆਣਾ ਸਰਕਾਰ, BJP ਸਰਕਾਰ, RSS ਵਾਲੇ, ਸਭ ਕੁਝ ਪੱਟ ਕੇ ਆਵਾਂਗੇ। 13 ਫਰਵਰੀ ਨੂੰ ਸਾਰਿਆਂ ਨੂੰ ਬੇਨਤੀ ਆ, ਆਪਣੇ ਹੱਕਾਂ ਲਈ ਆਹੀ ਟਾਈਮ ਹੈ ਆਪਣੇ ਹੱਕਾਂ ਲਈ ਖੜਨ ਦਾ। ਦੁਬਾਰਾ ਲੜਾਈ ਲੜਨ ਜੋਗੇ ਨਹੀਂ ਰਹੋਗੇ ਜੇ ਹੁਣ ਨਾ ਲੜਾਈ ਲੜੀ। ਬੇਨਤੀ ਕਰ ਰਹੇ ਹਾਂ, ਆਪਣੇ ਹੱਕਾਂ ਪਿੱਛੇ ਨਿਕਲੋ ਘਰਾਂ ਚੋਂ। 13 ਤਰੀਕ ਨੂੰ ਵੱਧ ਤੋਂ ਵੱਧ ਸ਼ੰਭੂ ਟੋਲ ਟੈਕਸ ਤੇ ਪਹੁੰਚੋ ਆਪਣੇ ਟਰੈਕਟਰ ਲੈ ਕੇ ਤੇ ਟੋਚਨ ਲੈ ਕੇ, ਤੇ ਜਿਹੜਾ ਜਿਹੜਾ ਵੀ ਸਮਾਨ ਹੈਗਾ ਬੈਰੀਕੇਡ ਪੱਟਣ ਦਾ, ਅਸੀਂ ਵੀ ਸਾਰਾ ਪਹੁੰਚਾਇਆ ਹੋਇਆ ਤੇ ਤੁਸੀਂ ਵੀ ਲੈ ਕੇ ਪਹੁੰਚੋ ਵੱਧ ਤੋਂ ਵੱਧ। ਸਾਰਾ ਪੱਟ ਕੇ ਜਾਵਾਂਗੇ ਆਪਣੇ ਹੱਕਾਂ ਲਈ, ਆਪਣੀ ਫਸਲ ਲਈ, ਆਪਣੀ ਨਸਲ ਲਈ। ਦਿੱਲੀ ਕੂਚ ਕਰਕੇ ਦਿਖਾਵਾਂਗੇ। ਬਥੇਰੀ ਵਾਰ ਜਿੱਤੀ ਹੋਈ ਹੈ ਸਾਡੇ ਬਾਬੇ ਨੇ ਪਹਿਲਾਂ ਵੀ ਦਿੱਲੀ, ਅਸੀਂ ਦੁਬਾਰਾ ਫਿਰ ਜਿੱਤ ਕੇ ਆਵਾਂਗੇ।